ਹਲਕੇ ਦੇ ਵਿੱਚ ਲੋਕ ਸਭਾ ਦੇ ਉਮੀਦਵਾਰ ਤਰਨਜੀਤ ਸਿੰਘ ਸੰਧੂ ਦਾ ਕਿਸਾਨਾਂ ਨੇ ਵਿਰੋਧ ਕੀਤਾ ਹੈ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਵੱਲੋਂ ਜਿਹੜੀਆਂ ਨੇ ਤਰਨਜੀਤ ਸਿੰਘ ਸੰਧੂ ਨੂੰ ਕਾਲੀਆਂ ਝੰਡੀਆਂ ਦਿਖਾਈਆਂ ਗਈਆਂ ਤੇ ਵੱਡੀ ਗਿਣਤੀ ਦੇ ਵਿੱਚ ਮੌਕੇ ਤੇ ਪੁਲਿਸ ਪ੍ਰਸ਼ਾਸਨ ਵੀ ਪਹੁੰਚੇ। ਕਿਸਾਨ ਆਗੂ ਨੇ ਕਿਹਾ ਕਿ ਅਸੀਂ ਪ੍ਰਸ਼ਾਸਨ ਦੀ ਰਾਹੀ ਸੁਨੇਹਾ ਜਿਹੜਾ ਹੈ ਭੇਜਿਆ ਹੈ ਕਿ ਭਾਜਪਾ ਆਗੂ ਸਾਡੇ ਨਾਲ ਸਵਾਲ ਜਵਾਬ ਕਰੇ, ਪਰ ਸਾਡੇ ਨਾਲ ਜਿਹੜਾ ਹੈ ਸਵਾਲ ਜਵਾਬ ਕਰਨ ਤੋਂ ਭੱਜ ਰਹੇ ਹਨ। ਕਿਸਾਨ ਆਗੂ ਸਰਵਣ ਸਿੰਘ ਪੰਧੇਰ ਨੇ ਕਿਹਾ ਕਿ ਜਿਹੜਾ ਹੈ ਕਿਹਾ ਹੈ ਕਿ ਸਾਡਾ ਧਰਨਾ ਚੱਲ ਰਿਹਾ ਹੈ, ਜਿਸ ਦੇ ਚਲਦੇ ਅਸੀਂ ਬੈਰੀਕੇਡ ਤੋੜ ਕੇ ਅੱਗੇ ਆ ਗਏ ਹਾਂ।
ਸੰਧੂ ਸਾਹਿਬ ਜਿਹੜੇ ਸਾਡੇ ਉਮੀਦਵਾਰ ਆ ਭਾਜਪਾ ਦੇ, ਅਸੀਂ ਉਹਨਾਂ ਨੂੰ ਕਿਹਾ ਸੀਗਾ ਕਿ ਸਾਡੇ ਨਾਲ ਸਵਾਲ ਜਵਾਬ ਕਰ ਲਓ, ਉਹ ਸਵਾਲਾਂ ਜਵਾਬਾਂ ਤੋਂ ਭੱਜ ਗਏ ਆ। ਔਰ ਫਿਰ ਅਸੀਂ ਕਿਹਾ ਫਿਰ ਵੀ ਅਸੀਂ ਵਿਰੋਧ ਕਰਾਂਗੇ, ਤੇ ਇੱਥੋਂ ਤੱਕ ਆਏ ਆ, ਲਾਗੇ ਆ ਪੈਲਸ ਹੈਗਾ ਵਾ। ਤੋਂ ਭਾਜਪਾ ਦੀ ਸਰਕਾਰ ਜਿਹੜੀ ਆ, ਜਿਹੜੇ ਉਹਦੇ ਉਮੀਦਵਾਰ ਆ, ਸਾਡੇ ਦਾ ਸਵਾਲ ਆ ਕਿ ਲਖੀਮਪੁਰ ਖੀਰੀ ਦਾ ਇਨਸਾਫ ਸਾਨੂੰ ਕਿਉਂ ਨਹੀਂ ਮਿਲਿਆ? ਤੁਸੀਂ ਲਿਖ ਕੇ ਘੱਲਿਆ ਸੀਗਾ, ਤੁਹਾਡੀ ਆਪਦੀ ਸੀਗੀ ਵੀ ਐਮਐਸਪੀ ਗਰੰਟੀ ਕਾਨੂੰਨ ਬਣਾ ਕੇ ਦੇਵਾਂਗੇ। ਬਿਜਲੀ ਸੋਧ ਬਿੱਲ ਉਦੋਂ ਸੀਗਾ, ਉਹ ਕਹਿੰਦੇ ਸੀ ਨਹੀਂ ਲੈ ਕੇ ਆਵਾਂ, ਤੁਸੀਂ ਹੁਣ ਬਿਜਲੀ ਬਿੱਲ ਦੋ ਹਜ਼ਾਰ ਤੇਈ ਚ ਵੀ ਬਣਾ ਕੇ ਰੱਖ ਲਿਆ ਹੈਗਾ ਵਾ। ਪੋਲੂਸ਼ਨ ਐਕਟ ਦੇ ਵਿੱਚੋਂ ਕਿਸਾਨ ਨੂੰ, ਖੇਤੀ ਨੂੰ ਬਾਹਰ ਕੱਢਣਾ ਸੀਗਾ, ਉਹ ਤੇ ਤੁਹਾਡੇ ਕਮਿਟਮੈਂਟ ਪੂਰੀ ਨਹੀਂ, ਸਾਰੇ ਦੇਸ਼ ਦੇ ਕੇਸ ਵਾਪਸ ਲੈਣੇ ਸੀਗੇ, ਉਹਦਾ ਕੋਈ ਨਹੀਂ। ਆ ਹੁਣ ਲਖੀਮ ਹੁਣ ਜਿਹੜਾ ਆਪਾਂ ਹਰਿਆਣੇ ਦੇ ਬਾਰਡਰਾਂ ਤੇ ਬੈਠੇ, ਉਹਦੇ ਸ਼ਹੀਦ ਸ਼ੁਭਕਰਨ ਸਿੰਘ ਨੂੰ ਕਿਉਂ ਸ਼ਹੀਦ ਕੀਤਾ ਗਿਆ? ਸਾਡਾ ਕਸੂਰ ਕੀ ਸੀ? ਸਾਨੂੰ ਦੇਸ਼ ਦੀ ਰਾਜਧਾਨੀ ਵਿੱਚ ਕਿਉਂ ਨਹੀਂ ਜਾਣ ਦਿੱਤਾ ਗਿਆ? ਸਾਡਾ ਉਹਦੇ ਤੇ ਕੀ ਕਸੂਰ ਸੀਗਾ? ਜਾਂ ਅਜੇ ਵੀ ਸਾਨੂੰ ਹਰਿਆਣੇ ਦੀ ਸੜਕਾਂ ਤੇ ਭਾਲਿਆ ਗਿਆ, ਸਾਡਾ ਕੀ ਕਸੂਰ ਸੀਗਾ? ਯਾਨੀ ਇਸ ਕਰਕੇ ਸੀਗਾ ਇਹਨਾਂ ਮੰਗਾਂ ਨੂੰ। ਔਰ ਭਾਰਤ ਡਬਲਯੂ ਟੀ ਓ ਤੋਂ ਬਾਹਰ ਸਰਕਾਰ ਇੰਨੀ ਇੰਨੇ ਘਬਰਾਏ ਹੋਏ ਨੇ, ਇੱਕ ਆਈਏਐਸ ਅਫਸਰ ਤੋਂ ਉੱਚਾ ਆਪਦਾ ਉਹਨਾਂ ਦਾ ਹੈਗਾ, ਉਹ ਫੋਰਨ ਜਿਹੜੇ ਐਮਬੈਸਡਰ ਰਹੇ ਨੇ ਤਰਨਜੀਤ ਸਿੰਘ ਸੰਧੂ, ਜਿਹੜੇ ਸਵਾਲਾਂ ਦੇ ਜਵਾਬ ਨਹੀਂ ਦੇ ਸਕਦੇ ਹੁਣ ਕੱਲ ਨੂੰ ਐਮਪੀ ਬਣ ਕੇ ਕਿਹੜੇ ਕੀ ਸਾਡਾ ਸਵਾਰ ਦੇਣਗੇ, ਜਾਂ ਭਾਜਪਾ ਕੀ ਸਵਾਰੂਗੀ ਜਿਹੜੇ ਕਿਸਾਨਾਂ ਦੇ ਸਵਾਲਾਂ ਦੇ ਜਵਾਬ ਨਹੀਂ ਦੇ ਸਕਦੇ। ਸੋ ਅਸੀਂ ਪੁਰਅਮਨ ਢੰਗ ਨਾਲ ਉਹਨਾਂ ਨੂੰ ਕਿਹਾ ਵੀ ਅਸੀਂ ਬੰਦੇ ਪੰਜ ਸੱਤ ਦਸ ਆ ਜਾਂਦੇ ਆ, ਤੁਸੀਂ ਤੁਹਾਡੇ ਗਾੜੀ ਸਵਾਲ ਰੱਖਦੇ, ਸਾਡੇ ਸਵਾਲਾਂ ਦੇ ਜਵਾਬ ਦੇ ਦਿਓ, ਪਰ ਉਹ ਭੱਜ ਨਿਕਲੇ। ਬਾਕੀ ਅਸੀਂ ਉਹਨੂੰ ਵੀਡੀਓ, ਅਸੀਂ ਕਹਿੰਦੇ ਜੀ ਵੀ ਬਗੈਰ ਵੀਡੀਓ ਨਹੀਂ ਬਣ ਦੇਣੀ, ਫਿਰ ਉਹ ਸਵਾਲਾਂ ਦੇ ਜਵਾਬ ਦਾ ਕੀ ਮਤਲਬ ਹੋਇਆ?